ਸਤਿ ਸ਼੍ਰੀ ਅਕਾਲ, ਜੁੜੇ ਹੋ Dainik Savera ਦੇ ਨਾਲ। ਤਾਂ ਡੱਬਵਾਲੀ ਦੇ ਵਿੱਚ Mock drill ਦੇ ਨਾਲ ਹੀ ਇੱਕ ਟ੍ਰਾਇਲ ਹੋਇਆ ਹੈ। ਟ੍ਰਾਇਲ ਦੀਆਂ ਕੁਝ ਕੁ ਜਿਹੜੀਆਂ ਤਸਵੀਰਾਂ ਨੇ ਉਹ ਕੈਦ ਹੋਈਆਂ ਨੇ। ਕਿਸ ਤਰ੍ਹਾਂ ਐਮਰਜੈਂਸੀ ਅਗਰ ਆਉਂਦੀ ਹੈ ਤਾਂ ਕਿਸ ਕਿਸ ਡਿਪਾਰਟਮੈਂਟ ਦੇ ਨਾਲ ਸਹਾਇਤਾ ਲਿੱਤੀ ਜਾਣੀ ਹੈ। ਅਕਸਰ ਚਾਹੇ ਉਹ ਡਾਇਲ ਇੱਕ ਸੌ ਬਾਰਾਂ ਤੇ ਅਗਰ ਤੁਸੀਂ ਕੋਈ ਵੀ ਐਮਰਜੈਂਸੀ ਦਾ ਕੁਝ ਵੀ ਐਦਾਂ ਦਾ ਕੋਈ ਸੀਨ ਕ੍ਰੀਏਟ ਹੁੰਦਾ ਹੈ ਤਾਂ ਡਾਇਲ ਇੱਕ ਸੌ ਬਾਰਾਂ ਕਰ ਸਕਦੇ ਹੋ। ਅਗਰ ਅਹ, ਜਿਸ ਤਰ੍ਹਾਂ ਕਿ ਫਾਇਰ ਬ੍ਰਿਗੇਡ ਸਰਵਿਸ ਹੋਵੇ ਜਾਂ ਫਿਰ ਐਂਬੂਲੈਂਸ ਹੋਵੇ, ਸਵਾਸਥ ਵਿਭਾਗ ਦੀਆਂ ਟੀਮਾਂ ਹੋਣ, ਤਾਂ ਮੌਕੇ ਤੇ ਪਹੁੰਚ ਕੇ ਉਹ ਇਸ ਚੀਜ਼ ਨੂੰ ਕਾਬੂ ਕਰਨ ਲਈ ਅ, ਪ੍ਰਬੰਧ ਹੋਣਗੀਆਂ। ਤਾਂ ਇਸ ਤੋਂ ਬਾਅਦ ਅ, ਕਿਸ ਕਿਸ ਤਰ੍ਹਾਂ ਦੇ ਜਿਹੜੇ ਡਿਪਾਰਟਮੈਂਟ ਨੇ, ਚਾਹੇ ਉਹ ਅ, ਪੁਲਿਸ ਡਿਪਾਰਟਮੈਂਟ ਹੋਵੇ, ਚਾਹੇ ਉਹ ਹੈਲਥ ਡਿਪਾਰਟਮੈਂਟ ਹੋਵੇ, ਚਾਹੇ ਉਹ ਅ, ਵੱਖ-ਵੱਖ ਡਿਪਾਰਟਮੈਂਟਾਂ ਦੀ ਗੱਲ ਹੋਵੇ, ਤਾਂ ਉਹ ਟ੍ਰਾਇਲ ਆ ਜਿਹੜਾ ਹੁਣ ਡੱਬਵਾਲੀ ਦੇ ਵਿੱਚ ਹੋਇਆ। ਤੇ ਡੱਬਵਾਲੀ ਦੇ ਵਿੱਚ ਅ, ਜਿਹੜੇ ਅ, ਪੁਲਿਸ ਡਿਪਾਰਟਮੈਂਟ ਅਤੇ ਸਬ ਡਿਵੀਜ਼ਨ ਦੇ S D M ਦੀ ਅ, ਮੌਜੂਦਗੀ ਦੇ ਵਿੱਚ ਜਿਹੜਾ ਹੈ ਟ੍ਰਾਇਲ ਹੋਇਆ, ਤਾਂ ਜਿਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਅਗਰ ਕੋਈ ਐਦਾਂ ਦੀ ਅ, ਕੋਈ ਗੱਲਬਾਤ ਹੁੰਦੀ ਹੈ ਤਾਂ ਕਿਸ ਤਰ੍ਹਾਂ ਡੱਬਵਾਲੀ ਐਸਡੀਐਮ ਅਤੇ ਮੌਕੇ ਦਾ ਜਿਹੜਾ ਪ੍ਰਸ਼ਾਸਨਿਕ ਅਦ- ਅ, ਦਾਇਰਾ ਹੈ ਉਹ ਕਿਸ ਤਰ੍ਹਾਂ ਪਹੁੰਚ ਕੇ ਲੋਕਾਂ ਦੀ ਹੈਲਪ ਕਰੇਗਾ। ਤਾਂ ਉਸ ਦਾ ਜਿਹੜਾ ਪੂਰਾ ਟ੍ਰਾਇਲ ਹੈ ਉਹ ਡੱਬਵਾਲੀ ਦੇ ਤਹਿਸੀਲ ਅ, ਕਹਿ ਸਕਦੇ ਹਾਂ ਕਿ ਕੋਰਟ ਕੰਪਲੈਕਸ ਦੇ ਵਿੱਚ ਕੀਤਾ ਗਿਆ, ਤਾਂ ਜਿਸ ਤੋਂ ਵਧੀਆ ਅ, ਦਿਖਾਇਆ ਗਿਆ ਕਿ ਉਹਨਾਂ ਨੇ ਅਗਰ ਕੋਈ ਐਮਰਜੈਂਸੀ ਜਿਸ ਤਰ੍ਹਾਂ ਉਹ ਦਿਖਾ ਦੇਣਾ ਉਸ ਜਗ੍ਹਾ ਦੇ ਉੱਤੇ ਐਮਰਜੈਂਸੀ ਸੀਨ ਜਿਹੜਾ ਕ੍ਰੀਏਟ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਡਾਇਲ ਇੱਕ ਸੌ ਬਾਰਾਂ ਤੇ ਕਾਲ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹ ਅ, ਹਰਿਆਣਾ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ, ਉਸ ਤੋਂ ਬਾਅਦ ਐਂਬੂਲੈਂਸ ਸੇਵਾ ਆਉਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਪ੍ਰਸ਼ਾਸਨਿਕ ਅਦਾਰੇ ਨੇ ਉਹ ਇਸ ਜਗ੍ਹਾ ਦੇ ਵਿੱਚ ਮੌਜੂਦ ਹੁੰਦੇ ਨੇ। ਤਾਂ ਕਿਸ ਤਰ੍ਹਾਂ ਅ, ਜਿਹੜੀ ਕਾਰਵਾਈ ਹੈ ਇਹ ਰਹਿਣ ਵਾਲੀ ਹੈ। ਤਾਂ ਆਖਿਰਕਾਰ ਇਹ ਡਰਨ ਦੀ ਲੋੜ ਨਹੀਂ, ਇਹ ਸਿਰਫ ਇੱਕ ਟ੍ਰਾਇਲ ਸੀਗਾ ਜੋ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਆਪਣੇ ਹੀ ਕਰਮਚਾਰੀਆਂ ਨੂੰ ਕਰਵਾਇਆ ਗਿਆ ਹੈ। Dainik Savera ਤੋਂ ਜਤਿਨ ਡੱਬਵਾਲੀ। ਸਤਿ ਸ਼੍ਰੀ ਅਕਾਲ, ਜੁੜੇ ਹੋ Dainik Savera ਦੇ ਨਾਲ। ਤਾਂ ਡੱਬਵਾਲੀ ਦੇ ਵਿੱਚ Mock drill ਦੇ ਨਾਲ ਹੀ ਇੱਕ ਟ੍ਰਾਇਲ ਹੋਇਆ ਹੈ। ਟ੍ਰਾਇਲ ਦੀਆਂ ਕੁਝ ਕੁ ਜਿਹੜੀਆਂ ਤਸਵੀਰਾਂ ਨੇ ਉਹ ਕੈਦ ਹੋਈਆਂ ਨੇ। ਕਿਸ ਤਰ੍ਹਾਂ ਐਮਰਜੈਂਸੀ ਅਗਰ ਆਉਂਦੀ ਹੈ ਤਾਂ ਕਿਸ ਕਿਸ ਡਿਪਾਰਟਮੈਂਟ ਦੇ ਨਾਲ ਸਹਾਇਤਾ ਲਿੱਤੀ ਜਾਣੀ ਹੈ। ਅਕਸਰ ਚਾਹੇ ਉਹ ਡਾਇਲ ਇੱਕ ਸੌ ਬਾਰਾਂ ਤੇ ਅਗਰ ਤੁਸੀਂ ਕੋਈ ਵੀ ਐਮਰਜੈਂਸੀ ਦਾ ਕੁਝ ਵੀ ਐਦਾਂ ਦਾ ਕੋਈ ਸੀਨ ਕ੍ਰੀਏਟ ਹੁੰਦਾ ਹੈ ਤਾਂ ਡਾਇਲ ਇੱਕ ਸੌ ਬਾਰਾਂ ਕਰ ਸਕਦੇ ਹੋ। ਅਗਰ ਅ, ਜਿਸ ਤਰ੍ਹਾਂ ਕਿ ਫਾਇਰ ਬ੍ਰਿਗੇਡ ਸਰਵਿਸ ਹੋਵੇ ਜਾਂ ਫਿਰ ਐਂਬੂਲੈਂਸ ਹੋਵੇ, ਸਵਾਸਥ ਵਿਭਾਗ ਦੀਆਂ ਟੀਮਾਂ ਹੋਣ, ਤਾਂ ਮੌਕੇ ਤੇ ਪਹੁੰਚ ਕੇ ਉਹ ਇਸ ਚੀਜ਼ ਨੂੰ ਕਾਬੂ ਕਰਨ ਲਈ ਅ, ਪ੍ਰਬੰਧ ਹੋਣਗੀਆਂ। ਤਾਂ ਇਸ ਤੋਂ ਬਾਅਦ ਅ, ਕਿਸ ਕਿਸ ਤਰ੍ਹਾਂ ਦੇ ਜਿਹੜੇ ਡਿਪਾਰਟਮੈਂਟ ਨੇ, ਚਾਹੇ ਉਹ ਅ, ਪੁਲਿਸ ਡਿਪਾਰਟਮੈਂਟ ਹੋਵੇ, ਚਾਹੇ ਉਹ ਹੈਲਥ ਡਿਪਾਰਟਮੈਂਟ ਹੋਵੇ, ਚਾਹੇ ਉਹ ਅ, ਵੱਖ-ਵੱਖ ਡਿਪਾਰਟਮੈਂਟਾਂ ਦੀ ਗੱਲ ਹੋਵੇ, ਤਾਂ ਉਹ ਟ੍ਰਾਇਲ ਆ ਜਿਹੜਾ ਹੁਣ ਡੱਬਵਾਲੀ ਦੇ ਵਿੱਚ ਹੋਇਆ। ਤੇ ਡੱਬਵਾਲੀ ਦੇ ਵਿੱਚ ਅ, ਜਿਹੜੇ ਅ, ਪੁਲਿਸ ਡਿਪਾਰਟਮੈਂਟ ਅਤੇ ਸਬ ਡਿਵੀਜ਼ਨ ਦੇ S D M ਦੀ ਮੌਜੂਦਗੀ ਦੇ ਵਿੱਚ ਜਿਹੜਾ ਹੈ ਟ੍ਰਾਇਲ ਹੋਇਆ, ਤਾਂ ਜਿਸ ਦੇ ਵਿੱਚ ਦਿਖਾਇਆ ਗਿਆ ਹੈ ਕਿ ਕਿਸ ਤਰ੍ਹਾਂ ਅਗਰ ਕੋਈ ਐਦਾਂ ਦੀ ਅ, ਕੋਈ ਗੱਲਬਾਤ ਹੁੰਦੀ ਹੈ ਤਾਂ ਕਿਸ ਤਰ੍ਹਾਂ ਡੱਬਵਾਲੀ S D M ਅਤੇ ਮੌਕੇ ਦਾ ਜਿਹੜਾ ਪ੍ਰਸ਼ਾਸਨਿਕ ਅਦ- ਅ, ਦਾਇਰਾ ਹੈ ਉਹ ਕਿਸ ਤਰ੍ਹਾਂ ਪਹੁੰਚ ਕੇ ਲੋਕਾਂ ਦੀ ਹੈਲਪ ਕਰੇਗਾ। ਤਾਂ ਉਸ ਦਾ ਜਿਹੜਾ ਪੂਰਾ ਟ੍ਰਾਇਲ ਹੈ ਉਹ ਡੱਬਵਾਲੀ ਦੇ ਤਹਿਸੀਲ ਅ, ਕਹਿ ਸਕਦੇ ਹਾਂ ਕਿ ਕੋਰਟ ਕੰਪਲੈਕਸ ਦੇ ਵਿੱਚ ਕੀਤਾ ਗਿਆ, ਤਾਂ ਜਿਸ ਤੋਂ ਵਧੀਆ ਅ, ਦਿਖਾਇਆ ਗਿਆ ਕਿ ਉਹਨਾਂ ਨੇ ਅਗਰ ਕੋਈ ਐਮਰਜੈਂਸੀ ਜਿਸ ਤਰ੍ਹਾਂ ਉਹ ਦਿਖਾ ਦੇਣਾ, ਉਸ ਜਗ੍ਹਾ ਦੇ ਉੱਤੇ ਐਮਰਜੈਂਸੀ ਸੀਨ ਜਿਹੜਾ ਕ੍ਰੀਏਟ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਡਾਇਲ ਇੱਕ ਸੌ ਬਾਰਾਂ ਤੇ ਕਾਲ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹ ਅ, ਹਰਿਆਣਾ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ, ਉਸ ਤੋਂ ਬਾਅਦ ਐਂਬੂਲੈਂਸ ਸੇਵਾ ਆਉਂਦੀ ਹੈ, ਤਾਂ ਉਸ ਤੋਂ ਬਾਅਦ ਜਿਹੜੇ ਅ, ਵੱਖ-ਵੱਖ ਤਰ੍ਹਾਂ ਦੇ ਜਿਹੜੇ ਅ, ਪ੍ਰਸ਼ਾਸਨਿਕ ਅਦਾਰੇ ਨੇ ਉਹ ਇਸ ਜਗ੍ਹਾ ਦੇ ਵਿੱਚ ਮੌਜੂਦ ਹੁੰਦੇ ਨੇ। ਤਾਂ ਕਿਸ ਤਰ੍ਹਾਂ ਅ, ਜਿਹੜੀ ਕਾਰਵਾਈ ਹੈ ਇਹ ਰਹਿਣ ਵਾਲੀ ਹੈ। ਤਾਂ ਆਖਿਰਕਾਰ ਇਹ ਡਰਨ ਦੀ ਲੋੜ ਨਹੀਂ, ਇਹ ਸਿਰਫ ਇੱਕ ਟ੍ਰਾਇਲ ਸੀਗਾ ਜੋ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਆਪਣੇ ਹੀ ਕਰਮਚਾਰੀਆਂ ਨੂੰ ਕਰਵਾਇਆ ਗਿਆ ਹੈ। Dainik Savera ਤੋਂ ਜਤਿਨ ਡਬਵਾਲੀ।